ਸੌਦਾ ਹੋ ਰਿਹਾ ਬਾਈ।
ਲਓ ਜੀ ਜਸਵੀਰ ਸਿੰਘ ਜੀ, ਦੋ ਦੰਦ ਪੱਠ ਹੈ। ਕੰਨਾਂ ਦੀ।
ਸਾਲ ਤੋਂ ਉੱਤੇ ਹੋਊ ਥੋੜੀ ਜੀ ਹੈ ਨਾ, ਸਾਲ ਕੁ ਦੀ ਹੈ ਬਸ।
ਸਵਾ ਕੁ ਸਾਲ ਦੀ ਹੈ ਬਾਈ।
ਸਵਾ ਕੁ ਸਾਲ ਦੀ ਹੈ, ਪੱਠ ਬਹੁਤ ਸੋਹਣੀ ਹੈ ਬਾਈ, ਘੈਂਟ ਹੈਗੀ, ਵਧੀਆ ਬੀਟਲ ਵਾਲਾ ਦੁੱਧ ਤੇ ਥੱਲੇ ਥਣ ਦਿਖਾਵਾਂ।
ਹਾਂ, ਥਣ ਦਿਖਾਓ।
ਹਾਂ, ਦੁੱਧ ਵੀ ਠੀਕ ਹੈ ਬਾਈ, ਵਧੀਆ ਬੰਦਾ ਹੈ, ਕੁਛ ਉਹ ਨਹੀਂਗਾ, ਵਧੀਆ ਸਫਾਈ ਚ ਲਿਆਂਦੀ ਹੈਗੀ।
ਉਹ ਬੰਦਾ ਹੋਰ ਵਾਲੀ ਲੈ ਕੋਟ ਵਾਲਾ ਸੈਂ ਸੈਂ ਕਰ ਦਿੰਦਾ।
ਕੀ ਮੰਗਦਾ ਬਾਈ ਇਹਦਾ?
20,000।
ਕਿਹੜਾ ਪਿੰਡ ਹੈ?
ਬੁਰਜ ਮਾਨਸਾ।
ਬੁਰਜ ਮਾਨਸਾ ਮੌੜਾਂ ਦੇ ਕੋਲੇ?
ਹਾਂਜੀ।
ਠੀਕ ਆ, ਬਾਗਾਂ ਵਾਲੇ ਪਿੰਡ ਦੇ ਨਾਲ।
ਹਾਂਜੀ।
ਤੇ ਦੇਣੀ ਇਹਨੂੰ ਕਿੰਨੇ ਦੀ ਹੈ ਇਹ?
ਹੁਣੀ ਕਹਿ ਦੇਣਾ।
20 ਤਾਂ ਤੜਕੇ ਦਾ ਤੂੰ 22 20 22 20 ਕਰੀ ਜਾਂਦਾ।
19.5 ਦੀ ਲੈ ਜਾ।
ਹੈਂ?
19.5 ਦੀ।
ਪੂਰੇ 14 ਦੀ ਪਾ।
ਨਾ।
ਹੋਰ?
ਨਾ।
ਹੋਰ ਕਿੰਨੇ ਦੇਗਾ?
19.5 ਦੀ।
ਆ ਲੈ, 14.5 ਦੀ ਹੋ ਗਈ ਆ।
ਨਾ, ਨਾ, ਨਾ।
ਉਹ ਦੇ ਦੇ, ਬਹੁਤ ਚੰਗੀ ਵਿਕੀ ਜਾਂਦੀ ਐ, ਮੈਂ ਮਰੀ ਜਾਂਦਾ ਆਪਦੀ।
ਨਾ ਜੀ ਨਾ।
ਹੋਰ?
19 ਦੀ ਦੇ।
1000 ਦੇ ਉੱਤੇ ਲਿਖਾਈ ਹੋ ਗਈ ਆ ਚੱਕ।
ਨਾ ਜੀ ਨਾ।
ਪੰਜੀ ਘੱਟ ਨਹੀਂ ਦਿੰਦਾ।
ਇਹਨੇ ਲਿਖਾਈ ਤੇ ਮੈਂ ਜੇ 10 12 ਲਾਂਦਾ ਫਿਰ ਉਹ ਗੱਲ ਦਾ ਫਾਇਦਾ ਸੀ? ਕਿਉਂ ਜੀ?
ਜੇ 10 ਤੋਂ ਚੱਲ ਪੈਂਦੇ।
ਖੜੇ ਆ, ਉਹ ਗੱਲ ਦਾ ਫਾਇਦਾ ਸੀ ਕੋਈ?
ਜੇ 10 ਤੋਂ ਚੱਲ ਪੈਂਦੇ ਫੇਰ ਕੀ ਫਾਇਦਾ ਸੀ ਉਹਦਾ?
ਵੇਚਣ ਵਾਲੀ ਗੱਲ ਦੱਸ ਦੇ।
ਹਾਂ? ਬੱਚੇ ਨਹੀਂਗੇ, ਗੱਭ ਹੈਗੀ 2 ਮਹੀਨਿਆਂ ਦੀ।
18,000।
ਯਾਰ ਤੈਨੂੰ ਕੋਈ ਗਲਤ ਗੱਲ ਨਹੀਂ, ਇਹਨੇ ਪਹਿਲੀਆਂ ਚੀਜ਼ਾਂ ਸਿਰਾ ਕਰਤਾ।
ਨਾ।
ਕੋਈ ਭਕਾਈ ਵਾਲੀ ਗੱਲ।
ਓਏ ਆ ਚੱਕ ਯਾਰ, 15.5 ਦੀ ਹੋ ਗਈ।
ਬਸ ਜਾ ਹੁਣ।
ਫੜ ਲੈ ਹੁਣ, ਫੜ ਲੈ ਯਾਰ।
ਉਹ ਫੜ ਲਾ।
ਫੜ ਲੈ, ਫੜ ਲੈ।
ਇਹਨੂੰ ਬਾਬੇ ਨੂੰ ਪਾਸੇ ਕਰ।
ਵੀਡੀਓ ਬਣੀ ਜਾਂਦੀ ਆ।
ਇਹਨੂੰ ਪਰੇ ਕਰ, ਕੀ ਹਿੱਲਿਆ ਇਹ?
ਬਾਬਾ ਫੇਰ ਦੇਖ ਲਈ, ਦੋ ਦੰਦ ਆ ਇੱਧਰ ਨੂੰ। ਮੰਨ ਜਾ ਮੇਰੀ ਗੱਲ, ਮੰਨ ਜਾ। ਉਹ ਖੜ ਜਾ, ਰਮੇ ਵਾਲੇ ਨੂੰ ਅੱਜ ਭਜਾ ਕੇ ਛੱਡਾਂਗੇ। ਰਮੇ ਵਾਲੇ ਮੰਨ ਵੀ ਜਾ ਮੇਰੀ। ਵੇਚਣੀ ਹੈ, ਕੋਈ ਗੱਲ ਨਹੀਂ, ਇਹ ਤਾਂ ਮਾਲ ਮੁੱਲ ਲਾ ਕੇ ਲਵਾਂਗੇ ਚੀਜ਼।
ਬਾਈ ਯਾਰ ਤੈਨੂੰ ਜੇ ਚਿੱਤ ਮੰਨਦਾ ਤਾਂ ਸਾਡੇ ਬੰਦੇ ਨੇ ਕਹਿਤਾ। ਨਹੀਂ, ਨਹੀਂ।
ਉਹ ਮੰਨ ਜਾ ਮੇਰੀ ਗੱਲ, ਮੰਨ ਜਾ, ਇਹਨੇ ਵੀ ਗਾਂ ਵੇਚਣੀ ਆ, ਮੰਨ ਜਾ ਮੇਰੀ ਗੱਲ।
ਮੈਂ ਵੀ
ਆ ਲੈ, ਖੜ ਛੱਡੇ ਕੇ ਠੀਕ ਆ ਯਾਰ, ਇੱਕ ਮਾਰ ਦੇ ਯਾਰ। ਖੜ ਜਾ ਕੇ,
ਉਹ ਹੈਗਾ।
ਖੜ ਜਾ ਰਮੇ ਵਾਲੇ, ਮਾੜਾ ਭਜਾ ਕੇ, ਭਜਾ ਕੇ ਛੱਡੂ ਇਹਨੂੰ ਰਮੇ ਵਾਲਾ।
ਇੱਕੋ ਹੀ ਲਾਸਟ ਹੀ ਸੱਟ ਹੈ, ਦੁਬਾਰਾ ਭਰਾਵਾ ਦੇਣੀ ਹੋਈ, ਇੰਨੇ ਬੰਦੇ ਸੁਣਦੇ ਆ, ਵੇਚਣੀ ਹੋਈ ਵੇਚਦੀ, ਨਹੀਂ ਵੇਚਣੀ ਹੋਈ ਤੇਰੀ ਚੀਜ਼ ਤੇਰੇ ਕੋਲੇ, ਰੁਪਈਏ ਮੇਰੇ ਮੇਰੇ ਕੋਲੇ ਆ, ਕਿਉਂ ਵੀ?
ਆ ਲੈ, ਪੂਰੇ 16,000 ਦੀ ਹੋ ਗਈ ਆ ਚੱਕ।
ਬਸ ਰੱਖ
ਮੰਨ ਜਾ, ਮੰਨ ਜਾ।
ਹੋ ਗਿਆ ਸੌਦਾ ਬਾਈ? ਗੱਗੇ, ਕਿੰਨੇ ਚ ਹੋ ਗਿਆ ਸੌਦਾ?
16.5 ਚ ਹੋ ਗਿਆ ਜੀ।
ਠੀਕ ਹੈ।
ਹਾਂਜੀ।
ਤੁਸੀਂ ਲਈ ਹੈ?
ਤਸੱਲੀ ਬਖਸ਼ ਕੰਮ ਆ, ਤਸੱਲੀ ਹੁਣ ਮੰਨ।
ਖੁਸ਼ ਹੈ ਬਾਈ, ਖੁਸ਼ ਹੈ ਪੂਰਾ?
ਠੀਕ ਹੈ।
ਤੇਰਾ ਵੀ ਠੀਕ।
ਸੌਦਾ ਹੋ ਗਿਆ, ਬਾਈ ਨੇ ਵੇਚੀ ਹੈ ਤੇ ਬਾਈ ਨੂੰ ਦਵਾਈ ਹੈ?
ਖਰੀਦਣ ਵੇਚਣ ਵਾਸਤੇ ਲਈ ਹੈ ਬਾਈ ਜੀ।
ਵੇਚਣ ਵਾਸਤੇ ਲਈ ਹੈ 16.5 ਦੀ।
16.5 ਦਾ ਸੌਦਾ ਹੋਇਆ ਜੀ।
ਠੀਕ ਹੈ ਬਾਈ।
ਲਿਖਾਈ ਆਪੋ ਆਪਣੀ ਹੈ।
ਠੀਕ ਹੈ।
ਲਿਖਾਈ ਆਪ।
16.5 ਸੌਦਾ ਹੋ ਗਿਆ।
ਹਾਂਜੀ।
ਸੋ ਬਾਈ, ਸਿੰਗੋ ਮੰਡੀ ਤੇ ਸੌਦਾ ਹੋ ਗਿਆ, ਵਧੀਆ ਸੌਦੇ ਹੁੰਦੇ ਆ, ਇੱਥੇ ਜ਼ਰੂਰ ਪਹੁੰਚਿਆ ਕਰੋ। ਆਹ ਬੱਕਰੀ ਸੀ, ਬਾਈ ਨੇ ਲਈ ਹੈ। ਕਿਹੜਾ ਪਿੰਡ ਹੈ ਬਾਈ?
ਬਾਈ ਜੀ, ਰਾਮਾ ਪਿੰਡ ਆ, ਨੇੜੇ ਤਲਵੰਡੀ ਸਾਬੋ।
ਰਾਮਾ ਮੰਡੀ ਪਿੰਡ ਹੈ ਬਾਈ ਦਾ। ਧੰਨਵਾਦ ਬਾਈ।